ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੇ ਹਾਂ ਜੀ। ਇੱਧਰ ਲਾਈ ਸੀ ਮਧਾਣੀ, ਮੈਂ ਕਿਹਾ ਚਲੋ ਮਧਾਣੀ ਲਾ ਦਿੰਦੀ ਹਾਂ। ਬਾਕੀ ਸਵੇਰ ਦੀ ਵਲੋਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਮੈਂ ਕਿਹਾ ਚਲੋ ਸਵੇਰ ਦੇ ਮਾਰਨਿੰਗ ਦੇ ਜੋ ਕੰਮ ਮੈਂ ਕਰੂੰ। ਤੁਹਾਨੂੰ ਪਤਾ ਹੀ ਡੇਲੀ ਮੇਰੇ ਇਹੀ ਕੰਮ ਹੁੰਦੇ ਆ ਤੇ ਕੰਮਾਂ ਤੋਂ ਸ਼ੁਰੂਆਤ। ਤੇ ਇੱਧਰ ਥੋੜ੍ਹਾ ਤੇਲ ਕੱਢਣਾ ਸੀ, ਅੱਜ ਤੇਲ ਬੋਤਲ 'ਚ ਬਹੁਤ ਘੱਟ ਸੀਗਾ, ਖਤਮ ਹੋ ਗਿਆ ਸੀਗਾ ਤੇ ਤੇਲ ਕੱਢਣਾ ਨਾ ਥੋੜ੍ਹਾ ਮੁਸ਼ਕਲ ਜਿਹਾ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ। ਤੇ ਮੈਂ ਕਿਹਾ ਚਲੋ ਪਹਿਲਾਂ ਨਾ ਡੱਬੇ ਦੇ ਵਿੱਚ ਪਾ ਲੈਂਦੀ ਹਾਂ, ਫਿਰ ਮੈਂ ਇਹਦੇ 'ਚੋਂ ਬੋਤਲ ਦੇ ਵਿੱਚ ਪਾ ਲੂੰਗੀ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਸਾਡਾ ਆਪਣਾ ਘਰ ਦਾ ਤੇਲ ਹੁੰਦਾ, ਆਪਣੀ ਸਰ੍ਹੋਂ ਹੁੰਦੀ ਹੈ ਜੀ, ਆਪਣਾ ਸਾਫ਼ ਕਰਕੇ ਧੋ ਬਣਾ ਕੇ ਜਿੱਦਾਂ ਬਣਵਾਉਂਦੇ ਹਾਂ ਅਸੀਂ ਤੇ ਆਪਣਾ ਹੀ ਕਢਵਾਉਂਦੇ ਹੁੰਦੇ ਹਾਂ ਤੇਲ। ਤੇ ਇੱਧਰ ਆਪਾਂ ਤੇਲ ਕੱਢ ਲਿਆ ਸੀਗਾ ਤੇ ਮੈਂ ਕਿਹਾ ਚਲੋ ਤੇਲ ਆਪਣੀ ਬੋਟਲ ਦੇ ਵਿੱਚ ਪਾ ਲੈਂਦੀ ਹਾਂ ਨਾ। ਮੈਂ ਪੌਣੀ ਲਈ ਹੋਈ ਇੱਕ, ਇਹਦੇ ਨਾਲ ਫਿਰ ਡੁੱਲਦਾ ਨਹੀਂ ਹੈਗਾ ਤੇਲ, ਸੌਖੇ ਤਰੀਕੇ ਨਾਲ ਪੈ ਜਾਂਦਾ ਧਾਰ ਜੀ ਬਣ ਕੇ ਨਾ। ਨਹੀਂ ਤੇ ਉੱਦਾਂ ਤਾਂ ਤੁਹਾਨੂੰ ਪਤਾ ਵੀ ਤੇਲ ਫਿਰ ਬੜੀ ਮੁਸ਼ਕਲ ਨਾਲ ਪਾਉਣਾ ਪੈਂਦਾ। ਤੇ ਇੱਧਰ ਭਰ ਲਈ ਸੀ ਆਪਾਂ ਬੋਤਲ। ਇਹ ਫਿਰ ਹੁਣ ਜਿੱਦਾਂ ਬੋਤਲ ਭਰ ਲੈਂਦੀ ਹੁੰਦੀ ਹਾਂ ਨਾ, ਫਿਰ ਮੈਂ ਆਪਣਾ ਆਰਾਮ ਨਾਲ ਇਹਦੇ ਨਾਲ ਕੱਢਦੀ ਹੁੰਦੀ ਹਾਂ। ਫਿਰ ਡੋਲੂ 'ਚੋਂ ਬਾਰ-ਬਾਰ ਕੱਢਣਾ ਮੈਨੂੰ ਬੜਾ ਹੀ ਮੁਸ਼ਕਲ ਲੱਗਦਾ। ਬਾਕੀ ਬਹੁਤ ਸਾਰਾ ਪਿਆਰ ਦੇਣ ਲਈ ਮੇਰੀਆਂ ਭੈਣਾਂ ਦਾ, ਸਾਰਿਆਂ ਦਾ ਬਹੁਤ ਸਾਰਾ ਦਿਲੋਂ ਸ਼ੁਕਰੀਆ ਕਰਦੀ ਹਾਂ। ਬਹੁਤ ਅੱਛੀ ਫੈਮਿਲੀ ਜੁੜੀ ਮੇਰੇ ਨਾਲ। ਤੇ ਇੱਧਰ ਪਿਸਵਾਇਆ ਸੀ ਆਪਾਂ ਆਟਾ, ਆਟਾ ਪਿਸਵਾਇਆ ਸੀ। ਮੈਂ ਕੱਲ੍ਹ ਦੇਖਿਆ ਸੀ ਨਾ ਤੁਸੀਂ, ਫਟਾਫਟ ਪੀਸਣਾ ਕੀਤਾ, ਆਟਾ ਬਿਲਕੁਲ ਹੀ ਖਤਮ ਸੀਗਾ। ਤੇ ਬਸ ਮੈਂ ਕਿਹਾ ਚਲੋ ਅੱਜ ਸਵੇਰੇ ਸਵੇਰੇ ਜਾ ਕੇ ਫਿਰ ਤੜਕੇ ਹੀ ਆਪਣਾ ਕੱਲ੍ਹ ਸਿੱਟ ਆਏ ਸੀਗੇ, ਇਹ ਸਵੇਰੇ ਲੈ ਆਈ। ਤੇ ਮੈਂ ਕਿਹਾ ਹੁਣੇ ਨਾਲ ਦੀ ਨਾਲ ਠੰਡਾ ਜਿਹਾ ਹੋ ਗਿਆ ਸੀਗਾ, ਰਾਤੀ ਪੀਸਤਾ ਹੋਣਾ, ਤੇ ਮੈਂ ਕਿਹਾ ਚਲੋ ਡਰਾਮਾਂ 'ਚ ਪਾ ਦਿੰਦੀ ਹਾਂ। ਫਿਰ ਜਿੱਦਾਂ ਹੀ ਰੱਖੋ ਡਰ ਜਿਹਾ ਲੱਗਦਾ ਰਹਿੰਦਾ ਵੀ ਚੂਹਾ ਵਗੈਰਾ ਨਾ ਆ ਜਾਵੇ, ਹੈ ਨਾ। ਤੇ ਇੱਧਰ ਢੋਲ ਦੇ ਵਿੱਚ ਪਾ ਕੇ ਆਪਣਾ ਆਟਾ ਤੋਂ ਵੀ ਫ੍ਰੀ ਹੋ ਗਈ ਮੈਂ।
ਤੇ ਲੋ ਗਾਇਜ਼, ਆ ਦੇਖੋ, ਕੱਲ ਆਪਾਂ ਕੜੀ ਚਾਵਲ ਬਣਾਏ ਸੀ ਨਾ, ਸਾਡੇ ਗਵਾਂਢ 'ਚ ਲੈਂਟਰ ਪਿਆ ਸੀ ਤੇ ਦੇਖ ਲਓ ਕੀ ਹਾਲ ਹੋ ਗਿਆ। ਤੇ ਮੈਂ ਕਿਹਾ ਚਲੋ ਸਫਾਈ ਕਰ ਦਿੰਦੇ ਹਾਂ। ਉਹ ਵਿਚਾਰੀਆਂ ਕਹਿ ਵੀ ਰਹੀਆਂ ਸੀ ਅਸੀਂ ਨਾਲ ਲੱਗ ਕੇ ਕਰਵਾ ਦਿੰਦੇ ਹਾਂ। ਮੈਂ ਕਿਹਾ ਚਲੋ ਕੋਈ ਨਹੀਂ, ਅਸੀਂ ਆਪਣੇ ਆਪ ਕਰ ਲਾਂਗੇ, ਥੱਕ ਗਈ ਹੋਣੀ ਇੰਨੀ ਕੰਮ ਕਰਕੇ, ਹਨਾ। ਤੇ ਕੰਮ ਤੇ ਤੁਹਾਨੂੰ ਪਤਾ ਹੀ ਫਿਰ ਰਲ ਮਿਲ ਕੇ ਹੋ ਹੀ ਜਾਂਦਾ। ਤੇ ਆ ਦੇਖ ਲਓ, ਦੋਨੋਂ ਚੁੱਲ੍ਹੇ ਸਾਡੇ ਬਹੁਤ ਚੰਗੀ ਤਰ੍ਹਾਂ ਭਰ ਚੁੱਕੇ ਨੇ। ਮੈਂ ਕਿਹਾ ਚਲੋ ਮੈਂ ਸਾਫ਼ ਕਰ ਦਿੰਦੀ ਹਾਂ, ਸਾਰੇ ਇਕੱਠਾ ਕਰ ਦਾਂਗੇ, ਨਾਲੇ ਆਪਣੇ ਲਿਪ ਦਾਂਗੇ। ਉਹ ਕਿੱਥੇ ਅਮਰਤ ਤਸਲਾ ਦੂਸਰਾ, ਉਹਦੇ 'ਚ ਪਾ ਦਈਏ ਨਾ ਰਾਖ। ਬੜੀ ਕੰਮ ਆਉਂਦੀ ਹੈ ਜਿਵੇਂ ਆਪਣੇ ਖੇਤਾਂ ਵਿੱਚ ਜਾਂ ਕਿਆਰੀਆਂ 'ਚ, ਮੈਂ ਤੇ ਉੱਪਰ ਬੂਟਿਆਂ ਵਗੈਰਾ 'ਚ ਪਾ ਦਿੰਦੀ ਹੁੰਦੀ ਆ। ਉਹ ਦੇ ਬੇਟੇ ਮੈਨੂੰ ਆਹੀ ਟੱਪ ਦੇ ਦੇ, ਲਿਆ 'ਚ ਪਾ ਦੀ। ਤੇ ਲਓ ਜੀ, ਇੱਧਰ ਆਪਣਾ ਕੱਢ ਲੈਂਦੇ ਆਪਣੇ ਸਵਾਹ ਦੇ ਲਓ, ਸਵਾਹ ਸੁੱਖ ਨਾਲ ਕਿੰਨੀ ਹੋ ਗਈ ਹੈ। ਕਈ ਵਾਰੀ ਹੁੰਦਾ ਨਾ ਬੂਟਿਆਂ ਦੇ ਬਹੁਤ ਕੰਮ ਆਉਂਦੀ ਹੈ। ਤੇ ਹੁਣ ਦੇਖਿਓ ਸ਼ਕਲ ਚੁੱਲ੍ਹਿਆਂ ਦੀ ਤੇ ਕੰਮ ਕਰਦਿਆਂ ਤੇ ਦੇਖ ਲਓ ਸ਼ਕਲ ਵਿਚਾਰਿਆਂ ਦੀ ਕੀ ਹਾਲ ਹੋ ਜਾਂਦਾ।
ਜਿਵੇਂ ਕਿ ਤੁਸੀਂ ਦੇਖਿਆ ਹੀ ਸੀਗਾ ਹਨਾ, ਕੱਲ੍ਹ ਆਪਾਂ ਰੋਟੀਆਂ ਬਣਾਈਆਂ ਸੀ ਸਾਰਿਆਂ ਨੇ ਰਲ ਮਿਲ ਕੇ, ਸਾਡੇ ਗੁਆਂਢ 'ਚ ਲੈਂਟਰ ਪਿਆ ਸੀ, ਉਹ ਥੋੜ੍ਹਾ ਕੰਮ ਪਿਆ ਸੀ। ਮੈਂ ਕਿਹਾ ਚਲੋ ਇਹ ਵੀ ਕੰਮਾਂ ਤੋਂ ਅੱਜ ਫ੍ਰੀ ਹੋ ਲਈਏ।
ਤੇ ਦੇਖੋ ਜੀ, ਜਿਹੜੇ ਆਹ ਵਾਲੇ ਵੱਡੇ ਵੱਡੇ ਚੁੱਲ੍ਹੇ ਆ ਨਾ, ਇਹਨਾਂ ਦਾ ਬਹੁਤ ਫਾਇਦਾ। ਕੋਈ ਵੀ ਪ੍ਰੋਗਰਾਮ ਹੋਵੇ, ਛੋਟਾ ਮੋਟਾ ਫੰਕਸ਼ਨ ਹੁੰਦਾ ਨਾ, ਵੱਡੇ ਵੱਡੇ ਪਤੀਲੇ ਦੇ ਤੇ ਬਹੁਤ ਸੋਹਣੇ ਆਉਂਦੇ ਨੇ। ਮੈਂ ਸਪੈਸ਼ਲ ਬਣਵਾਏ ਸੀਗੇ ਜਦੋਂ ਸਾਡਾ ਉੱਪਰ ਬਾਥਰੂਮਾਂ ਦਾ ਕੰਮ ਚੱਲਿਆ ਸੀ ਨਾ, ਤੇ ਮੈਂ ਉਦੋਂ ਹੀ ਬਣਵਾ ਲਏ ਸੀਗੇ ਮਿਸਤਰੀ ਕੋਲੋਂ। ਤੇ ਫਿਰ ਮੈਂ ਉੱਪਰ ਮਿੱਟੀ ਵਗੈਰਾ ਲਾ ਕੇ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਨੇ। ਬਹੁਤ ਸੋਹਣਾ ਵਧੀਆ ਲੱਗਦਾ, ਬਹੁਤ ਖੁੱਲ੍ਹਾ ਡੁੱਲਾ ਕੰਮ ਹੈ, ਛੋਟਾ ਮੋਟਾ ਫੰਕਸ਼ਨ ਹੁੰਦਾ, ਮੈਨੂੰ ਬੜਾ ਇਹਨਾਂ ਦਾ ਸੁੱਖ ਹੈ। ਤੇ ਮੇਰੀਆਂ ਪੜੋਸਣਾਂ ਵੀ ਇਹੀ ਕਹਿ ਰਹੀਆਂ ਸੀ, ਆਂਟੀ ਬਹੁਤ ਵਧੀਆ ਹੈ, ਚੁੱਲ੍ਹਿਆਂ ਦਾ ਬੜਾ ਅੱਛਾ ਲੱਗਦਾ। ਤੇ ਛੋਟਾ ਚੁੱਲ੍ਹਾ ਤੁਹਾਨੂੰ ਪਤਾ ਹੀ ਹੈ ਕਿ ਮੈਂ ਡੇਲੀ ਯੂਜ਼ ਕਰਦੀ ਰਹਿੰਦੀ ਹਾਂ, ਜੋ ਬਣਾਉਂਦੀ ਹਾਂ ਨਾ ਸਬਜ਼ੀ ਭਾਜੀ ਆਪਣਾ, ਤੇ ਇਹਦੇ 'ਤੇ ਬਣਾ ਲਈ। ਜੇ ਕੋਈ ਖੁੱਲ੍ਹੀ ਚੀਜ਼ ਬਣਾਉਣੀ ਹੋਵੇ ਅਸੀਂ, ਤੇ ਵੱਡੇ ਚੁੱਲ੍ਹਿਆਂ 'ਤੇ ਵੱਡੇ ਵੱਡੇ ਪਤੀਲੇ ਆ ਜਾਂਦੇ। ਤੇ ਮੈਂ ਕਿਹਾ ਚਲੋ ਨਾਲੇ ਸਾਫ਼ ਸੁਥਰਾ ਕਰਦੇ, ਨਾਲੇ ਇਹਨਾਂ ਨੂੰ ਲਿਪ ਦਿੰਦੇ, ਨਾਲੇ ਨਾ ਝਾੜੂ ਮਾਰ ਦਿੰਦੀ ਹਾਂ। ਕੁਛ ਹੁਣ ਖੁੱਲ੍ਹਾ ਖੁੱਲ੍ਹਾ ਜਿਹਾ ਹੋਇਆ ਪਿਆ ਸੀਗਾ, ਕਿਉਂਕਿ ਟਰੈਕਟਰ ਇੱਥੇ ਹੈਗਾ ਨੀਗਾ।
ਸਾਡਾ ਨਾ ਟਰੈਕਟਰ ਗਿਆ ਸੀਗਾ ਖੇਤਾਂ, ਮੈਂ ਕਿਹਾ ਚਲੋ ਫਟਾਫਟ ਇਹ ਕੰਮ ਨਿਬੇੜ ਦਈਏ, ਇਹ ਕੰਮ ਹੋ ਜਾਊਗਾ ਨਾ, ਫਿਰ ਟਰੈਕਟਰ ਖੜਾ ਹੋ ਜਾਂਦਾ ਨਾ, ਫਿਰ ਸਫਾਈ ਨਹੀਂ ਹੁੰਦੀ ਸਾਡੇ ਤੋਂ। ਇੱਥੇ ਕਿੰਨੇ ਦਿਨ ਹੋ ਗਏ ਸੋਚਦੇ ਇੱਥੇ ਮਿੱਟੀ ਲਾ ਦਈਏ, ਪਤਾ ਨਹੀਂ ਕਦੋਂ ਮਹੂਰਤ ਨਿਕਲਣਾ ਸਾਡੇ ਵੀ ਇਹਦਾ। ਸਾਰਾ ਦਿਨ ਛੋਟੇ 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 ਕੰਮਾਂ ਤੋਂ ਸਾਡਾ ਇੱਦਾਂ ਹੀ ਟਾਈਮ ਪਾਸ ਹੋ ਜਾਂਦਾ। ਕੁਛ ਵਲੋਗਾਂ ਦੇ ਚੱਕਰ 'ਚ ਕਹਿਣਾ ਟਾਈਮ ਹੀ ਨਹੀਂ ਲੱਗਦਾ ਬਿਲਕੁਲ ਵੀ। ਜਿੰਨੀ ਮਰਜ਼ੀ ਮੌਸਮ ਠੰਡਾ ਹੋ ਜਾਏ, ਕੰਮ ਕਰਦੇ ਫਿਰ ਗਰਮੀ ਜਿਹੀ ਲੱਗਣ ਲੱਗ ਜਾਂਦੀ ਹੈ, ਹੈ ਨਾ। ਕੁਛ ਬੋਲ ਰਹੀ ਹਾਂ ਮੈਂ, ਸੁਣਾਈ ਨਹੀਂ ਦੇ ਰਿਹਾ ਕਿ ਮੈਂ ਇਕੱਲੀ ਬੋਲੀ ਜਾ ਰਹੀ ਹਾਂ? ਅਮਰਤ, ਉੱਦਾਂ ਤਾਂ ਤੂੰ ਇੰਨਾ ਬੋਲਦੀ ਰਹਿੰਦੀ ਹੈ, ਜਦੋਂ ਮੈਂ ਤੈਨੂੰ ਕੋਈ ਗੱਲ ਵੀਡੀਓ 'ਚ ਪੁੱਛ ਲਾਂ ਤੂੰ ਜਵਾਬ ਨਹੀਂ ਦਿੰਦੀ, ਕਾਰਨ?
ਮੈਂ ਕਿਹਾ ਤੁਸੀਂ ਗਾਇਸ ਨੂੰ ਪੁੱਛ ਰਹੇ ਹੋ।
ਤੈਨੂੰ ਪੁੱਛ ਰਹੀ ਹਾਂ ਮੈਂ ਕਰਮੀ। ਨਿਕਲ ਗਈ ਰੂਹ ਸ਼ਕਲ ਵਿਚਾਰਿਆਂ ਦੀ। ਚੁੱਲ੍ਹੇ ਵੀ ਕਹਿੰਦੇ ਹੋਣਗੇ ਸਾਨੂੰ ਕੱਲ੍ਹ ਦਾ ਪੁੱਛਿਆ ਨਹੀਂ ਕਿਸੇ ਨੇ।
ਤੇ ਲੋ ਜੀ, ਚੁੱਲ੍ਹਿਆਂ ਦੀ ਹੋ ਰਹੀ ਹੈ ਸਫਾਈ ਇੱਧਰ। ਛੋਟੇ ਛੋਟੇ ਕੰਮ ਬਹੁਤ ਸਾਰੇ ਰਹਿ ਜਾਂਦੇ। ਕੱਲ੍ਹ ਨਾ ਥੱਕ ਗਏ ਸੀ ਸਾਰੇ, ਕਿਉਂਕਿ ਰੋਟੀ ਬਣਾਈ ਬਸ। ਕੁਛ ਪਿੰਡ 'ਚ ਮਤਲਬ ਜਿਹੜੇ ਸਾਡੇ ਤਾਂ ਇੱਕ ਰਿਵਾਜ਼ ਇੱਕ ਹੋਰ ਵੀ ਹੈ ਨਾ, ਜਿਵੇਂ ਮੁਹੱਲੇ 'ਚ ਜਿਹੜਾ ਲੈਂਟਰ ਤੋਂ ਬਾਅਦ ਨਾ ਜਿਵੇਂ ਬਚ ਜਾਂਦਾ ਜਾਂ ਉੱਦਾਂ ਵੀ ਅਸੀਂ ਮੁਹੱਲੇ ਪੜੋਸ 'ਚ ਜਿੰਨਾ ਚਿਰ ਲੈਣ ਦੇਣ ਹੁੰਦਾ ਨਾ, ਉਹਨਾਂ ਦੇ ਘਰ ਵੀ ਵੰਡਣਾ ਹੁੰਦਾ, ਤੇ ਥੱਕ ਗਏ ਸੀ ਕੱਲ੍ਹ।
ਹੁਣ ਜੋ ਕੁਛ ਕਰਾਂਗੇ ਨਾ ਇਹਨਾਂ ਦੇ, ਵੇਖੀ ਜਾਏ। ਲਾਲ ਹੋਏ ਪਏ ਅੰਦਰ ਚੁੱਲ੍ਹੇ ਵੀ ਤਪ ਤਪ ਕੇ। ਕੱਲ ਰੋਟੀਆਂ ਲਾ ਲੈਂਦੇ ਚਾਹੇ ਇਹਨਾਂ ਤੇ, ਹਨਾ, ਤੰਦੂਰੀ ਰੋਟੀ ਬਹੁਤ ਸੋਹਣੀ ਬਣਨੀ ਸੀਗੀ।
ਤੇ ਕਈ ਭੈਣਾਂ ਨੇ ਨਾ ਮੈਨੂੰ ਕਹਿੰਦੀਆਂ ਹੁੰਦੀਆਂ, ਸਾਨੂੰ ਜਦੋਂ ਚੁੱਲ੍ਹਾ ਲਿਪਦੇ ਹੋ ਬੜਾ ਅੱਛਾ ਲੱਗਦਾ। ਮੈਨੂੰ ਖੁਦ ਬੜਾ ਅੱਛਾ ਲੱਗਦਾ ਜਦੋਂ ਚੁੱਲ੍ਹਾ ਲਿਪਦੇ ਆ ਨਾ, ਬੜੀ ਅੱਛੀ ਅੱਛੀ ਜਿਹੀ ਮਹਿਕ ਆਉਂਦੀ ਹੈ ਇਹਦੇ ਵਿੱਚੋਂ, ਮਤਲਬ ਖੁਸ਼ਬੂ ਜਿਹੀ ਆਉਂਦੀ, ਜਿਵੇਂ ਮਿੱਟੀ ਦੀ ਖੁਸ਼ਬੂ ਜਿਹੀ ਹੁੰਦੀ ਹੈ ਨਾ, ਤੇ ਬਹੁਤ ਅੱਛਾ ਲੱਗਦਾ, ਬੜਾ ਵਧੀਆ ਜਿਹਾ ਲੱਗਦਾ ਵਾ। ਔਰ ਚੁੱਲ੍ਹਾ ਲਿਪ ਕੇ ਤਾਂ ਵੈਸੇ ਵੀ ਬਹੁਤ ਸੋਹਣਾ ਲੱਗਦਾ, ਜਿੱਦਾਂ ਅਸੀਂ ਕਹਿ ਦਿੰਦੇ ਹਾਂ ਨਾ ਅਸੀਂ ਨਹਾ ਧੋ ਕੇ ਸੋਹਣੇ ਲੱਗਦੇ ਹਾਂ, ਇੱਦਾਂ ਹੀ ਚੁੱਲ੍ਹੇ ਨੂੰ ਵੀ ਹੁੰਦਾ। ਲਓ ਜੀ, ਚੁੱਲ੍ਹੇ ਤੇ ਸਫਾਈ ਹੋ ਗਈ। ਵਾਹਿਗੁਰੂ ਜੀ। ਉਹਦੇ 'ਚ ਪਾ ਦਾ ਹਨਾ, ਇਹਨੂੰ ਪਹਿਲਾਂ ਸੁੱਟ ਹੀ ਰੂੜੀ ਦੇ, ਔਰ ਇਹ ਕੰਚ ਹੈ ਨਾ ਜਿਹੜਾ, ਇਹ ਅਲੱਗ ਸਾਈਡ ਤੇ ਸੁੱਟੀ। ਕਹਿੰਦਾ ਉਰਮਲਾ ਆਂਟੀ ਅੱਜ ਆਈ ਕੋਈ ਨਹੀਂ, ਪਰ ਮੈਂ ਨਾ ਜਿੱਦਣ ਮੇਰੇ ਦਿਮਾਗ 'ਚ ਹੋਵੇ ਉਸ ਦਿਨ ਨਹੀਂ ਆਉਂਦੀ ਆਂਟੀ, ਅੱਗੇ ਪਿੱਛੇ ਆ। ਦੇਖੀ ਛਿੱਟੇ ਹੀ ਛਿੱਟੇ ਪੈ ਗਏ ਨੇ।
मैं दो का फायदा ही नहीं है।
ਕੋਈ ਗੱਲ ਨਹੀਂ, ਇੱਦਾਂ ਹੀ ਹੁੰਦਾ ਕੰਮ ਕਰਦੇ ਸਾਰਾ ਦਿਨ, ਦੋ ਤਿੰਨ ਵਾਰ ਤਾਂ ਨਹਾਈ ਹੀ ਜਾਂਦੇ ਆ। ਚਲੋ ਇੱਥੋਂ ਰਹਿ ਗਿਆ ਬਸ।
ਤੇ ਲਓ ਜੀ, ਇੱਧਰ ਸੀਗੇ ਭਾਂਡੇ ਵੱਡੇ ਵੱਡੇ ਜੇ, ਕੱਲ੍ਹ ਜਿਹੜੇ ਭਾਂਡੇ ਸੀ ਨਾ ਉਹ ਵੀ ਸੀਗੇ, ਇਹਨਾਂ ਦਾ ਪੂਆ ਵਗੈਰਾ ਭਰ ਕੇ ਪਾਣੀ ਦੇ ਰੱਖੇ, ਵੱਡੇ ਵੱਡੇ ਟੱਪ ਜਿਹੇ ਨਾ, ਪਾਣੀ ਬਸ ਖੁੱਲ੍ਹਾ ਡੁੱਲਾ ਹੋਵੇ ਨਾ ਫਿਰ ਭਾਂਡੇ ਵਗੈਰਾ ਕੰਮ ਵਗੈਰਾ। ਇੱਧਰ ਨਾ ਸਾਡੇ ਕੋਈ ਟੂਟੀ ਨਹੀਂ ਹੈਗੀ, ਬੜੀ ਪਰੇਸ਼ਾਨੀ ਆ ਰਹੀ। ਇਹਨਾਂ ਨੂੰ ਜਦੋਂ ਗੇਟ ਲਗਵਾਇਆ ਸੀ ਨਾ, ਮੈਂ ਸੋਢੀ ਸਾਹਿਬ ਨੂੰ ਕਿਹਾ ਵੀ ਸੀਗਾ, ਮੈਂ ਕਿਹਾ ਲਗਾ ਦਿਓ ਇੱਧਰ ਟੂਟੀ, ਤੇ ਇਹਨਾਂ ਨੇ ਦੇਖ ਲਓ ਲਗਾਈ ਨਹੀਂ। ਤੇ ਬਾਹਰੋਂ ਦੀ ਮੈਨੂੰ ਮਤਲਬ ਇੱਕ ਕਨੈਕਸ਼ਨ ਸਾਡਾ ਤਾਜ਼ੇ ਪਾਣੀ ਦਾ, ਤੇ ਸ਼ੁਕਰ ਤਾਜ਼ਾ ਪਾਣੀ ਚੱਲ ਰਿਹਾ ਸੀ। ਮੈਂ ਕਿਹਾ ਚਲੋ ਫਟਾਫਟ ਆਪਣੇ ਵੱਡੇ ਵੱਡੇ ਭਾਂਡੇ ਧੋ ਦਿੰਦੇ ਹਾਂ, ਜਿਹੜੇ ਉਹਨਾਂ ਦੇ ਭਾਂਡੇ ਉਹਨਾਂ ਦੇ ਘਰ ਪਹੁੰਚਾ ਦਿੰਦੇ ਹਾਂ ਸਾਫ਼ ਕਰਕੇ, ਤੇ ਭਾਂਡੇ ਸਾਫ਼ ਸੁਥਰੇ ਹੋਣਗੇ ਤੇ ਆਪਣੇ ਨਾਲੇ ਸੁੱਕ ਜਾਣਗੇ। ਤੇ ਮੈਂ ਕਿਹਾ ਨਾਲੇ ਸਾਂਭ ਦਈਏ ਇਹ ਵੱਡੇ ਵੱਡੇ ਭਾਂਡੇ, ਜਦੋਂ ਕੋਈ ਪ੍ਰੋਗਰਾਮ ਹੁੰਦਾ ਵਾ ਨਾ ਕੰਮ ਆ ਜਾਂਦਾ। ਬਸ ਕਹਿੰਦੇ ਹੁੰਦੇ ਨਾ ਸਾਂਭੀ ਹੋਈ ਚੀਜ਼ ਆਪਣੀ ਕੰਮ ਹੀ ਆਉਂਦੀ ਹੈ।
पाइप निकल गया कौर जी का।
ਫਿਰ ਕੀ ਹੋ ਗਿਆ? ਕੋਈ ਗਲਤ ਹੋ ਗਿਆ? ਗਲਤ ਕੰਮ ਹੋ ਗਿਆ? ਕੰਮ ਕਰਦਿਆਂ ਬਹੁਤ ਕੁਛ ਹੁੰਦਾ ਬੀਬਾ। ਹੁਣ ਇਹਨਾਂ ਨੂੰ ਨਾ ਉੱਥੇ ਸਾਈਡ ਤੇ ਲਾ ਕੇ ਸੁਕਾ ਕੇ ਤਾਂ ਰੱਖਣਾ ਟੱਪ। ਆ ਕੂਆ ਤੇ ਟੱਪ ਉਹਨਾਂ ਦਾ ਪਿਆ, ਕੜਾਈ ਆਪਣੀ ਉਹਨਾਂ ਦੀ ਅੰਦਰ।
अपनी है।
ਥੋੜੀ ਥੋੜੀ ਸਾਫ਼ ਹੋ ਜਾਏਗੀ। ਇਹ ਤੇ ਆਪਣੀ, ਹਾਏ ਹਾਏ, ਕੜਾਈ ਤਾਂ ਬਹੁਤ ਸਾਫ਼ ਹੋਏਗੀ ਫਿਰ। ਇਹਨੂੰ ਰੇਤਾ ਵੱਜਣਾ ਪੈਣਾ, ਰੇਤਾ ਲਿਆ ਮਰਾ ਹੁਣ, ਰੇਤਾ ਮਾਰ ਕੇ ਸਾਫ਼ ਹੋਏਗੀ।
ਤੇ ਲੋ ਜੀ, ਇੱਧਰ ਪਤੀਲਾ ਸੀ ਤੇ ਕੜਾਈ ਸੀ। ਪਿੱਤਲ ਦੀ ਕੜਾਈ ਨਾ ਇੱਕ ਵਾਰ ਵੀ ਕੰਮ ਕਰੋ ਨਾ ਤੇ ਬੜੀ ਖਰਾਬ ਜਿਹੀ ਲੱਗਣ ਲੱਗ ਜਾਂਦੀ ਹੈ। ਤੇ ਇਹੀ ਕੜਾਈ ਦੇਖਿਓ ਤੁਸੀਂ, ਹੁਣ ਮੈਂ ਰੇਤਾ ਵਗੈਰਾ ਸਰਫ ਪਾ ਕੇ ਜਦੋਂ ਮਾਂਜਦੀ ਹੁੰਦੀ ਹਾਂ ਨਾ ਤੇ ਬਹੁਤ ਇੱਕਦਮ ਚਮਕ ਕੇ ਵਧੀਆ ਹੋ ਜਾਂਦੀ ਹੈ। ਤੇ ਇੱਕ ਅੱਧੀ ਵਾਰੀ ਕਲੀ ਵੀ ਕਰਵਾ ਲਈਏ ਤੇ ਦੇਖ ਲਓ ਫਿਰ ਇੱਦਾਂ ਹੀ ਹੋ ਜਾਂਦੀ ਹੈ। ਜਿਵੇਂ ਆਪਾਂ ਚਲੋ ਰੋਜ਼ ਯੂਜ਼ ਕਰਦੇ ਹਾਂ ਨਾ, ਤੇ ਮੈਂ ਡੇਲੀ ਮਾਂਜਦੀ ਰਹਿੰਦੀ ਹਾਂ ਇਹਨੂੰ, ਬਹੁਤ ਸਾਫ਼ ਹੋ ਜਾਂਦੀ ਹੈ। ਤੇ ਸਰਫ ਪਾਓ ਤੇ ਥੋੜ੍ਹਾ ਰੇਤਾ ਪਾਓ ਨਾ, ਤੇ ਜਾਂ ਹਲਕਾ ਜਿਹਾ ਨਿੰਬੂ ਵਗੈਰਾ ਹੁੰਦਾ, ਨਿੰਬੂ ਪਾ ਲਓ ਤੇ ਬੜੀ ਜਲਦੀ ਸਾਫ਼ ਹੋ ਜਾਂਦੀ ਪਿੱਤਲ ਦੇ ਭਾਂਡੇ। ਬਸ ਇਹ ਹੈ ਬਈ ਮੈਂ ਤਾਂ ਅੱਜ ਕੱਲ੍ਹ ਹੁਣ ਜ਼ਿਆਦਾਤਰ ਨਾ ਬਹੁਤ ਘੱਟ ਦੂਸਰੇ ਭਾਂਡੇ, ਸਿਲਵਰ ਦੇ ਤਾਂ ਬਹੁਤ ਹੀ ਘੱਟ ਯੂਜ਼ ਕਰ ਰਹੀ ਹਾਂ। ਕਈ ਵਾਰੀ ਮੈਨੂੰ ਬਹੁਤ ਕਮੈਂਟ ਆਉਂਦਾ ਹੁੰਦੇ ਸੀਗੇ ਸਿਸਟਰ ਦੇ, ਤੇ ਕੀ ਕਹਿੰਦੇ ਹੁੰਦੇ ਸੀ, ਤੁਸੀਂ ਨਾ ਯੂਜ਼ ਕਰਿਆ ਕਰੋ ਸਿਲਵਰ ਦੇ ਭਾਂਡੇ। ਕਰਦੀ ਹਾਂ ਥੋੜ੍ਹੇ ਬਹੁਤ, ਪਰ ਪਿੱਤਲ ਦੇ, ਮਿੱਟੀ ਦੇ ਤੇ ਹੁਣ ਮੈਂ ਬਹੁਤ ਜ਼ਿਆਦਾ ਯੂਜ਼ ਕਰਨ ਲੱਗ ਗਈ ਹਾਂ। ਤੇ ਤੁਹਾਨੂੰ ਵੀ ਇਹੀ ਰਿਕੁਐਸਟ ਕਰੂੰਗੀ, ਅੱਜ ਕੱਲ੍ਹ ਜਿੰਨਾ ਹੋ ਸਕੇ ਨਾ ਆਪਾਂ ਨੂੰ ਲੋਹਾ, ਪਿੱਤਲ ਅਤੇ ਮਿੱਟੀ ਦਾ ਭਾਂਡਾ ਯੂਜ਼ ਕਰਨਾ ਚਾਹੀਦਾ। ਅਤੇ ਮੈਂ ਨਾ ਛਕਾਲਾ ਲਿਆਂਦਾ ਸੀਗਾ, ਮੇਰੇ ਦਿਮਾਗ 'ਚ ਹੀ ਨਹੀਂ ਰਹਿੰਦਾ। ਇੱਕ ਦਿਨ ਦੁੱਧ ਧਰੂੰਗੀ ਨਾ ਹਾਰੇ 'ਚ ਜਦੋਂ, ਤੇ ਫਿਰ ਮੈਂ ਤੁਹਾਨੂੰ ਦਿਖਾਉਂਗੀ। ਮੈਂ ਬਹੁਤ ਵਧੀਆ ਛਕਾਲਾ ਲਿਆਂਦਾ ਸੀ, ਉਸ ਮੇਰੇ ਦਿਮਾਗ 'ਚ ਹੀ ਨਹੀਂ ਰਿਹਾ।
गोल्डन कलर
ਤੇ ਢੱਕ ਦਿੰਦੇ ਹਾਂ ਨਾ ਉਹ ਵੀ, ਮੈਨੂੰ ਬੜਾ ਬੜੇ ਦਿਨ ਬੜੇ ਦਿਨਾਂ ਤੋਂ ਮਤਲਬ ਭਾਲ 'ਚ ਸੀਗੀ ਮੈਨੂੰ ਛਕਾਲਾ ਮਿਲ ਜੇ। ਸ਼ਾਇਦ ਕਈ ਭੈਣਾਂ ਜਾਣਦੀਆਂ ਹੋਣਗੀਆਂ ਛਕਾਲਾ ਕਿਹਨੂੰ ਬੋਲਦੇ ਆ, ਹੈ ਨਾ। ਤੇ ਜਿਵੇਂ ਆਪਾਂ ਤੁਹਾਨੂੰ ਦਿਖਾਉਂਗੀ ਮੈਂ, ਕੋਈ ਨਹੀਂ, ਹੁਣ ਤਾਂ ਮੇਰੇ ਦਿਮਾਗ 'ਚ ਨਹੀਂ ਰਿਹਾ, ਮੈਂ ਦਿਖਾਉਂਗੀ ਤੁਹਾਨੂੰ। ਮੈਂ ਹੁਣ ਸਾਂਭ ਕੇ ਰੱਖਿਆ ਕਿਉਂਕਿ ਟੁੱਟਣ ਦਾ ਬਹੁਤ ਡਰ ਹੁੰਦਾ ਉਹਦਾ।
ਗਰਮ ਹੋ ਗਈ ਨਾ। ਤੇ ਲਓ ਜੀ, ਉੱਧਰ ਆਪਾਂ ਸਾਫ਼ ਸਫਾਈ ਕਰ ਆਏ ਸੀ, ਆਪਾਂ ਦੇ ਮਧਾਣੀ ਲਾ ਕੇ ਛੱਡ ਗਏ ਸੀ। ਬਾਕੀ ਦੇਖਦੇ ਆ, ਠੰਡਾ ਮੌਸਮ ਹੋ ਗਿਆ। ਹਾਏ, ਮੱਖਣ ਨਹੀਂ ਆਇਆ ਅੱਜ, ਕੀ ਗੱਲ? ਮੱਖਣ ਨਹੀਂ ਆਇਆ ਮੇਰਾ, ਠੰਡਾ ਹੋ ਗਿਆ ਜ਼ਿਆਦਾ ਲੱਗਦਾ।
मक्खन नहीं आया।
ਅੱਜ ਪਾਪਾ ਜੀ ਆਏ ਨੇ। ਇਹ ਵੀ ਕਹਾਵਤ ਹੈ ਇੱਕ, ਪਤਾ ਤੈਨੂੰ ਨਹੀਂ ਪਤਾ, ਇਹ ਬੜੀ ਵੱਡੀ ਕਹਾਵਤ ਹੈ। ਥੋੜਾ ਕੋਸਾ ਕਰ ਦਿੰਦੇ ਆਪਾਂ।
बंद कर लो ਪਹਿਲਾਂ ਉਹਨੂੰ।
ਕੋਈ ਗੱਲ ਨੀ, ਜੈ ਬਾਬੇ ਦੀ। ਹੈ
क्या?
ਸਮਝ ਗਈ ਮੈਂ ਤੇਰੀ ਗੱਲ, ਸਭ ਸਮਝਦੀ ਹੂੰ ਮੈਂ।
क्या ਸਮਝੇ ਤੁਸੀਂ?
ਬਸ ਕੁਛ ਨਹੀਂ, ਛੋੜ ਦੇ। ਆ ਦੇ ਦੇ ਪਿਆਜ਼ ਆਪਣੇ ਪਾਪਾ ਨੂੰ ਰੋਟੀ ਦੇ ਨਾਲ।
ਤੇ ਲਓ ਜੀ, ਇੱਧਰ ਰੋਟੀ ਪਾਣੀ ਬਣਾ ਲਿਆ ਸੀ, ਬਾਕੀ ਸਾਰੇ ਕੰਮ ਕਰ ਲਏ ਸੀ ਥੋੜ੍ਹਾ ਬਹੁਤ। ਹੁਣ ਮੈਂ ਕਿਹਾ ਚਲੋ ਝਾੜੂ ਪੋਚਾ ਕਰ ਲੈਂਦੇ ਹਾਂ, ਬਾਕੀ ਆਪਣੇ ਕੰਮ ਨਿਬੇੜ ਲਈਏ। ਤੇ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰੀਆਂ ਭੈਣਾਂ ਦਾ ਧੰਨਵਾਦ, ਦਿਲੋਂ ਸ਼ੁਕਰੀਆ। ਜਿਹੜੇ ਨਵੇਂ ਨਵੇਂ ਜੁੜਦੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਕਿੱਥੋਂ ਜੁੜਦੇ ਹੋ, ਤੇ ਅੱਛੇ ਅੱਛੇ ਕਮੈਂਟ ਕਰਿਆ ਕਰੋ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਜੋ ਕੰਮ ਕਰਨਾ ਤੁਹਾਨੂੰ ਅੱਛਾ ਲੱਗਦਾ, ਤੇ ਉਹਦੇ ਪ੍ਰਤੀ ਮੈਨੂੰ ਦੱਸਿਆ ਕਰੋ। ਠੀਕ ਹੈ ਜੀ, ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।